ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਪੁਲਿਸ ਵੱਲੋਂ ਬੀਤੀ ਬਾਰਾਂ ਜਨਵਰੀ ਨੂੰ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਇੱਕ ਔਰਤ ਦਾ ਕਤਲ ਕਰਨ ਵਾਲੇ ਉਸ ਦੇ ਪਤੀ ਨੂੰ ਗੰਗਾਨਗਰ ਰਾਜਸਥਾਨ ਤੋਂ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਆਸਟ੍ਰੇਲੀਆ ਦੇ ਵਸਨੀਕ ਪਤੀ, ਜਿਸ ਦਾ ਨਾਮ ਮਨਦੀਪ ਸਿੰਘ ਹੈ, ਉਸ ਨੂੰ ਰਾਜਸਥਾਨ ਗੰਗਾਨਗਰ ਤੋਂ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਵਿਅਕਤੀ ਨੇ ਬਾਰਾਂ ਜਨਵਰੀ ਨੂੰ ਅੰਮ੍ਰਿਤਸਰ ਦੇ ਇੱਕ ਹੋਟਲ ਵਿੱਚ ਆਪਣੀ ਪਤਨੀ ਪ੍ਰਭਜੋਤ ਕੌਰ ਦਾ ਕਤਲ ਕੀਤਾ ਸੀ ਅਤੇ ਇਹ ਮੌਕੇ ਤੋਂ ਫਰਾਰ ਹੋ ਗਿਆ ਸੀ। ਉਹਨਾਂ ਕਿਹਾ ਕਿ ਇਸ ਨੂੰ ਰਾਜਸਥਾਨ ਦੇ ਗੰਗਾਨਗਰ ਤੋਂ ਕਾਬੂ ਕੀਤਾ ਗਿਆ ਹੈ ਅਤੇ ਇਸ ਸੰਬੰਧੀ ਕਾਰਵਾਈ ਕੀਤੀ ਗਈ ਹੈ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਅੰਮ੍ਰਿਤਸਰ ਤੋਂ ਪੱਤਰਕਾਰ ਨਰਿੰਦਰ ਕੌਰ ਪਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅੰਮ੍ਰਿਤਸਰ ਕਮਿਸ਼ਨਰੇਟ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਭੁੱਲਰ ਜੀ ਦੁਆਰਾ ਮਾੜੇ ਅਨਸਰਾਂ ਅਤੇ ਲੁੱਟਾਂ ਖੋਹਾਂ ਕਰਨ ਵਾਲੇ ਗੈਂਗਸਟਰ ਅਤੇ ਡਰੱਗ ਅਗੇਂਸਟ ਜਿਹੜੇ ਜਿਹੜੇ ਵੀ ਡਰੱਗ ਦੇ ਵਿੱਚ ਕੋਈ ਕਾਰਵਾਈ ਕਰਦੇ ਨੇ, ਉਹ ਸਾਰੇ ਲੋਕਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਦੇ ਹੋਏ ਆਪਰੇਸ਼ਨਸ ਬਾਰ-ਬਾਰ ਚੱਲਦੇ ਰਹਿੰਦੇ ਹਨ। ਬਾਰਾਂ ਤਰੀਕ ਦੀ ਬਾਰਾਂ ਤੇਰਾਂ ਦਰਮਿਆਨੀ ਰਾਤ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਜਿਹੜੀ ਇੱਕ ਹੋਟਲ ਦੇ ਰੂਮ ਦੇ ਵਿੱਚ ਅ, ਪਈ ਹੋਈ ਹੈ, ਜਿੱਥੇ ਇਮੀਡੀਏਟਲੀ ਕਮਿਸ਼ਨਰ ਸਾਹਿਬ ਜੀ ਦੇ ਹੁਕਮ ਅਧੀਨ, ਦੇ ਦਿਸ਼ਾ ਨਿਰਦੇਸ਼ ਅਧੀਨ ਸਾਡੇ ਏਡੀਸੀਪੀ ਸਿਟੀ ਦੋ ਸ਼੍ਰੀ ਵਿਨੇਲਾ ਜੀ, ਉਹਨਾਂ ਦੇ ਏਸੀਪੀ ਨਾਰਥ ਲਖਵਿੰਦਰ ਕਲੇਰ ਜੀ ਤੇ ਐਸਐਚਓ ਗੁਰਪ੍ਰੀਤ ਸਿੰਘ, ਇਹਨਾਂ ਦੇ ਦਿਸ਼ਾ ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਟੀਮਾਂ ਨੇ ਇਮੀਡੀਏਟਲੀ ਕਾਰਵਾਈ ਕਰਨੀ ਸ਼ੁਰੂ ਕੀਤੀ। ਜੋ ਇਹ ਤਫਤੀਸ਼ ਦੇ ਵਿੱਚ ਹੀ ਸਾਹਮਣੇ ਆਈ ਕਿ ਜਿਹੜਾ ਇੱਕ ਅ, ਵਿਅਕਤੀ ਮਨਦੀਪ ਸਿੰਘ, ਉਹ ਆਪਣੀ ਵਾਈਫ ਪ੍ਰਭਜੋਤ ਕੌਰ ਨੂੰ ਲੈ ਕੇ ਉਸ ਹੋਟਲ ਦੇ ਵਿੱਚ ਆ ਕੇ ਠਹਿਰਿਆ ਸੀ, ਜਿਸ ਨੇ ਆਪਣੀ ਵਾਈਫ ਦਾ ਕਤਲ ਕਰਕੇ ਉੱਥੋਂ ਜਿਹੜਾ ਉਹ ਭੱਜ ਗਿਆ। ਪੁਲਿਸ ਨੇ ਬਹੁਤ ਹੀ ਫੁਰਤੀ ਦੇ ਨਾਲ ਕਾਰਵਾਈ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਨਾਲ ਇਸ ਚੀਜ਼ ਦੇ ਉੱਤੇ ਪੂਰੀ ਨਜ਼ਰ ਰੱਖੀ ਤੇ ਤਫਤੀਸ਼ ਨੂੰ ਅੱਗੇ ਵਧਾਇਆ, ਜਿਸ ਦਾ ਮੁਲਜ਼ਮ ਦਾ ਪਿੱਛਾ ਕਰਦੇ ਹੋਏ ਜੋ ਰਾਜਸਥਾਨ ਵੱਲ ਚਲਾ ਗਿਆ ਸੀ ਗੰਗਾਨਗਰ, ਅਲ ਵੱਖ-ਵੱਖ ਸ਼ਹਿਰਾਂ ਦਾ ਵੀ ਹੁੰਦਾ ਹੋਇਆ, ਪੁਲਿਸ ਨੇ ਵੀ ਉਸ ਚੀਜ਼ ਦਾ ਪਿੱਛਾ ਕਰਦੇ ਹੋਏ ਉਹਨੂੰ ਗੰਗਾਨਗਰ ਤੋਂ ਜਾ ਕੇ ਅਰੈਸਟ ਕੀਤਾ ਹੈ। ਉਹਦੇ ਕੋਲੋਂ ਜਿਹੜਾ ਉਹਨੇ ਆਪਣੀ ਵਾਈਫ ਨੂੰ ਸਟੈਬ ਕੀਤਾ ਸੀ ਬਾਰ-ਬਾਰ, ਉਹਦੇ ਜਿਹੜਾ ਛੁਰਾ ਮਾਰ ਕੇ ਜਿਹਦੇ ਨਾਲ ਉਹਦੀ ਹੱਤਿਆ ਕੀਤੀ ਗਈ, ਉਹ ਛੁਰਾ ਵੀ ਬਰਾਮਦ ਕਰ ਲਿਆ। ਅ, ਜਿਹੜਾ ਮੁਲਜ਼ਮ ਕਾਫੀ ਸ਼ਾਤਰ ਹੁੰਦੇ, ਕਿਉਂਕਿ ਇਮੀਡੀਏਟਲੀ ਉਹ ਉੱਥੋਂ ਮੌਕੇ ਤੋਂ ਭੱਜ ਗਿਆ, ਜਿਹਨੇ ਆਪਣੀ ਅਲੱਗ-ਅਲੱਗ ਲੋਕੇਸ਼ਨਾਂ ਬਦਲੀਆਂ, ਲੇਕਿਨ ਪੁਲਿਸ ਪਾਰਟੀ ਨੇ ਉਹਦੇ ਪਿੱਛੇ ਪਿੱਛਾ ਕਰਦੇ ਹੋਏ ਉਹਨੂੰ ਜਾ ਕੇ ਗੰਗਾਨਗਰ ਦੇ ਵਿੱਚੋਂ ਅਰੈਸਟ ਕਰ ਦਿੱਤਾ ਹੈ।